ਸਾਰੇ ਸਿੱਖਿਆਰਥੀਆਂ ਨੂੰ ਮੋਹ ਭਿੱਜੀ ਸਤਿ ਸ੍ਰੀ ਅਕਾਲ। ਅੱਜ ਦੇ ਵੀਡੀਓ ਚਰਚਾ ਕਰਾਂਗੇ ਬੀਏ ਪੱਧਰ ਤੇ ਲਾਗੂ ਹੋਈ ਸਮੈਸਟਰ ਪ੍ਰਣਾਲੀ ਅਤੇ ਪ੍ਰੀਖਿਆ ਦਾ ਪੈਟਰਨ ਅਤੇ BA ਸਮੈਸਟਰ ਫਸਟ ਉਸ ਦੇ ਪਾਠਕ੍ਰਮ ਦੇ ਬਾਰੇ। ਆਓ ਸ਼ੁਰੂ ਕਰਦੇ ਹਾਂ। ਸਮੈਸਟਰ ਪ੍ਰਣਾਲੀ ਦੇ ਅੰਤਰਗਤ ਹਰ ਸਮੈਸਟਰ 'ਚ ਪੰਜਾਬੀ ਵਿਸ਼ੇ ਦਾ ਇੱਕ ਹੀ ਪੇਪਰ ਹੋਵੇਗਾ। ਸਾਰੇ ਵਿਸ਼ਿਆਂ ਦਾ ਇੱਕ ਇੱਕ ਹੈ, ਪੰਜਾਬੀ ਦਾ ਵੀ ਇੱਕ ਹੀ ਪੇਪਰ ਹੋਵੇਗਾ ਔਰ ਉਹ ਕੁੱਲ ਅੰਕ 150 ਨੰਬਰ ਦਾ ਹੈ, ਜਿਹਦੇ ਚੋਂ 120 ਨੰਬਰ ਦੀ ਥਿਉਰੀ ਆਵੇਗੀ ਔਰ 30 ਅੰਕਾਂ ਦਾ ਅੰਦਰੂਨੀ ਮੁਲਾਂਕਣ ਹੈ ਜਿਹੜਾ ਸਮੁੱਚਾ, ਉਹ 30 ਅੰਕ ਦਾ ਹੋਵੇਗਾ, ਜਿਹੜਾ ਕਾਲਜ ਪੱਧਰ ਦੇ ਉੱਤੇ ਜਿਸ ਕਾਲਜ 'ਚ ਜੋ ਪ੍ਰੋਫੈਸਰ ਤੁਹਾਨੂੰ ਪੜ੍ਹਾ ਰਿਹਾ ਹੈ ਉਹ 30 ਨੰਬਰ ਦੇਵੇਗਾ। ਇਹਦੇ ਬਾਰੇ ਵੀ ਅੱਗੇ ਚਰਚਾ ਕਰਾਂਗੇ ਕਿ ਇਸ 30 ਨੰਬਰਾਂ ਦਾ ਕ੍ਰਾਈਟੇਰੀਆ ਕੀ ਹੋਵੇਗਾ। ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਹੜਾ ਕਿ ਯੂਨੀਵਰਸਿਟੀ ਪੇਪਰ ਦੇਵੇਗੀ 120 ਨੰਬਰ ਦਾ, ਉਹਦੇ 'ਚ ਅੰਕਾਂ ਦੀ ਵੰਡ ਕਿਸ ਤਰੀਕੇ ਨਾਲ ਹੈ। ਪੰਜ ਯੂਨਿਟਾਂ ਹੈਗੀਆਂ ਆਪਣੇ ਪਾਠਕ੍ਰਮ ਦੇ ਅੰਦਰ, ਤਿੰਨ ਭਾਗ ਹੋਣਗੇ ਜਿਵੇਂ ਹਰ ਵਾਰ ਹੁੰਦੇ ਸੀ, ਊੜਾ, ਐੜਾ ਤੇ ਈੜੀ। ਜਿਹੜਾ ਪਹਿਲਾ ਭਾਗ ਹੈ ਉਹ ਕੁੱਲ 20 ਅੰਕਾਂ ਦਾ ਹੋਵੇਗਾ ਔਰ ਇਸ ਵਿੱਚ ਹਰੇਕ ਯੂਨਿਟ ਤੋਂ ਦੋ ਸਵਾਲ, ਹਰ ਯੂਨਿਟ ਤੋਂ ਦੋ ਸਵਾਲ, 10 ਸਵਾਲ ਪੁੱਛੇ ਜਾਣਗੇ ਔਰ ਹਰ ਸਵਾਲ ਹੈ ਜੋ 2 ਅੰਕ ਦਾ ਹੋਵੇਗਾ, ਕੁੱਲ 20 ਅੰਕ ਜਿਹੜਾ ਪਹਿਲਾ ਹੈ। ਔਰ ਇਸ ਵਿੱਚ ਵੀ ਕੀ ਹੈ, ਸਾਰੇ ਸਵਾਲ ਹੱਲ ਕਰਨੇ ਜ਼ਰੂਰੀ ਹਨ ਔਰ ਇਸ ਵਿੱਚ ਜਿਹੜੇ ਪੰਜ ਸਵਾਲ ਆਣਗੇ ਉਹ ਬਹੁ ਵਿਕਲਪੀ ਹੋਣਗੇ ਔਰ 6 ਤੋਂ ਲੈ ਕੇ 10 ਅਗਲੇ ਜਿਹੜੇ ਪੰਜ ਸਵਾਲ ਆਣਗੇ ਉਹ ਖਾਲੀ ਥਾਵਾਂ ਭਰੋ ਨਾਲ ਸੰਬੰਧਿਤ ਹੋਣਗੇ। ਹੁਣ ਆਵੇਗਾ ਖੰਡ ਐੜਾ। ਖੰਡ ਐੜਾ ਕੁੱਲ 40 ਅੰਕਾਂ ਦਾ ਹੋਵੇਗਾ ਔਰ ਇਸ ਵਿੱਚ ਅੰਦਰੂਨੀ ਚੋਣ ਵਾਲੇ ਸਵਾਲ ਹੋਣਗੇ। ਹਰੇਕ ਯੂਨਿਟ ਚੋਂ ਦੋ ਸਵਾਲ ਪੁੱਛੇ ਜਾਣਗੇ, ਤੁਸੀਂ ਦੋਵਾਂ ਚੋਂ ਇੱਕ ਕਰਨਾ ਹੈਗਾ। ਹਰ ਯੂਨਿਟ ਚੋਂ, ਪੰਜ ਯੂਨਿਟ ਹੈ ਤਾਂ ਹਰ ਯੂਨਿਟ ਚ ਦੋ ਸਵਾਲ, ਉਹਨਾਂ ਚੋਂ ਅਥਵਾ ਚ ਹੋਵੇਗਾ, ਜਿਹੜਾ ਤੁਸੀਂ ਕਰਨਾ ਹੈ ਤੁਸੀਂ ਕਰ ਸਕਦੇ ਹੋ। ਹਰ ਯੂਨਿਟ ਚੋਂ ਇੱਕ ਹੀ ਕਰਨਾ ਹੈਗਾ ਤੇ ਇਸ ਤਰੀਕੇ ਨਾਲ ਪੰਜ ਸਵਾਲ ਹੋਣਗੇ ਔਰ ਜਿਹੜੀ ਸ਼ਬਦ ਸੀਮਾ ਹੈ ਉਹ 150 ਸ਼ਬਦ ਹੈ। ਲਗਭਗ ਤੁਸੀਂ ਮੰਨ ਕੇ ਚੱਲੋ ਕੋਈ ਇੱਕ ਪੇਜ ਸਵਾ ਜਾਂ ਡੇਢ ਪੇਜ ਬਸ, ਪਰ ਲਿਖਣਾ ਵਧੀਆ ਹੈਗਾ। ਹਰ ਸਵਾਲ 8 ਅੰਕ ਦਾ, ਪੰਜ ਸਵਾਲ ਹੋਣਗੇ, ਪੰਜ ਪ੍ਰਸ਼ਨ ਹੋ ਗਏ, 8 5 40 ਟੋਟਲ। ਜਿਹੜਾ ਖੰਡ ਐ ਹੈ ਉਹ 40 ਅੰਕ ਦਾ ਹੈ। ਖੰਡ ਈੜੀ ਇਹ ਕੁੱਲ 60 ਅੰਕ ਦਾ, ਇਸ ਵਿੱਚ ਪੰਜ ਪ੍ਰਸ਼ਨ ਪੁੱਛੇ ਜਾਣਗੇ, ਹਰ ਯੂਨਿਟ ਚੋਂ ਇੱਕ ਪ੍ਰਸ਼ਨ ਹੋਵੇਗਾ, ਪੰਜ ਪ੍ਰਸ਼ਨ ਪੁੱਛੇ ਜਾਣਗੇ ਔਰ ਸ਼ਬਦ ਸੀਮਾ ਹੈ ਉਹ 400 ਸ਼ਬਦ ਨੇ। ਤੁਸੀਂ ਪੰਜ ਪ੍ਰਸ਼ਨਾਂ ਵਿੱਚੋਂ ਕਿਸੇ ਤਿੰਨ ਪ੍ਰਸ਼ਨਾਂ ਦੇ ਜਵਾਬ ਹੈ ਉਹ ਦੇਣੇ ਹੈ ਔਰ ਹਰ ਪ੍ਰਸ਼ਨ 20 ਨੰਬਰ ਦਾ ਹੈ, ਤਿੰਨਾਂ ਦਾ ਜਵਾਬ ਦੋਗੇ 60 ਹੋ ਗਏ। ਇਸ ਤਰੀਕੇ ਨਾਲ ਤੁਸੀਂ ਦੇਖੋਗੇ ਜਿਹੜਾ ਖੰਡ ਐ ਊੜਾ ਹੈਗਾ ਉਸ ਦੇ ਅੰਦਰ 10 ਪ੍ਰਸ਼ਨ 2-2 ਨੰਬਰਾਂ ਦੇ, ਟੋਟਲ 20 ਅੰਕ।
ਐੜਾ ਹੈਗਾ, ਉਸ ਵਿੱਚ 8 ਨੰਬਰਾਂ ਦਾ ਇੱਕ ਸਵਾਲ ਹੋਵੇਗਾ, 5 ਪ੍ਰਸ਼ਨ, 40 ਅੰਕ। ਔਰ ਜਿਹੜੀ ਈੜੀ ਖੰਡ ਹੈ, ਜਿਸ 'ਚ ਵੱਡੇ ਪੁੱਛੇ ਜਾਣਗੇ, 5 ਪ੍ਰਸ਼ਨ ਹੋਣਗੇ, 3 ਕਰਨੇ ਹੋਣਗੇ, 20 ਨੰਬਰ ਦੇ 60, ਟੋਟਲ 120 ਅੰਕ। ਹੁਣ ਰਹਿ ਗਏ, ਇਹ ਤਾਂ 120 ਨੰਬਰ ਦਾ ਪੇਪਰ ਹੋਵੇਗਾ, ਜਿੰਨਾ ਤੁਹਾਡੇ ਆ ਗਿਆ ਆ ਜਾਣਗੇ ਨੰਬਰ। ਦੂਜੀ ਗੱਲ ਆਪਾਂ ਦੇਖੀਏ, ਜਿਵੇਂ ਬੋਰਡ ਪ੍ਰੀਖਿਆ ਦੇ ਸਕੂਲ ਪੱਧਰ ਉੱਤੇ ਜੋ ਸਿਸਟਮ ਲਾਗੂ ਸੀ, ਉਹੀ ਉਹਨਾਂ ਨੇ ਕੀ ਕਰਤਾ ਕਿ ਜਿਹੜੇ ਸਤਰਾਂਕ, ਉੱਥੇ ਸਤਰਾਂਕ ਕਿਹਾ ਕਰਦੇ ਸੀ, 10ਵੀਂ 12ਵੀਂ ਤੁਹਾਨੂੰ ਮਿਲੇ ਸਤਰਾਂਕ, ਇੱਥੇ ਜੋ ਹੈ ਅਸਾਈਨਮੈਂਟ ਕਹਿ ਲਓ, ਅੰਦਰੂਨੀ ਮੁਲਾਂਕਣ ਹੈ, ਜੋ ਆਂਤਰਿਕ ਮੁੱਲਾਂਕਣ ਜਿਹੜਾ ਹਿੰਦੀ ਚ ਹੁੰਦਾ ਹੈ, ਅੰਦਰੂਨੀ ਮੁੱਲਾਂਕਣ ਕੀਤਾ ਜਾਵੇਗਾ, ਉਹ 30 ਅੰਕਾਂ ਦਾ ਹੈਗਾ। ਔਰ ਇਸ ਵਿੱਚ ਜੋ ਤੁਹਾਡਾ ਪ੍ਰੋਫੈਸਰ ਹੈ, ਉਹ ਅਸਾਈਨਮੈਂਟ ਵੀ ਲੈ ਸਕਦਾ ਹੈ, ਪ੍ਰੋਜੈਕਟ ਵੀ ਲੈ ਸਕਦਾ ਹੈ, ਮੌਖਿਕ ਪ੍ਰੀਖਿਆ ਵੀ ਲੈ ਸਕਦਾ ਹੈ 10 ਅੰਕ ਦੀ। ਸਮੂਹ ਚਰਚਾ, ਗਰੁੱਪ ਡਿਸਕਸ਼ਨ ਅਗਰ ਹੁੰਦੀ ਹੈ ਔਰ ਕਲਾਸ ਟੈਸਟ ਹੈ, ਉਹਦੇ 10 ਅੰਕ ਲਿੱਤੇ ਜਾਣਗੇ। ਵਿਸ਼ਾ ਦਾ ਗਿਆਨ ਕਿੰਨਾ ਹੈ, ਵਿਦਿਆਰਥੀ ਚ ਹੁਨਰ ਕਿੰਨਾ ਹੈ, 5 ਅੰਕ। ਵਿਦਿਆਰਥੀ ਦਾ ਵਿਵਹਾਰ ਕਿੱਦਾਂ ਦਾ ਹੈ, ਕਲਾਸਰੂਮ 'ਚ ਹਾਜ਼ਰੀ ਕਿੱਦਾਂ ਦੀ ਹੈ, 5 ਅੰਕ। ਕੁੱਲ 30 ਅੰਕ ਹੈ ਜੋ ਕਾਲਜ ਦੀ ਤਰਫੋਂ ਸੰਬੰਧਿਤ ਪ੍ਰੋਫੈਸਰ ਹੈ ਪੰਜਾਬੀ ਦਾ, ਉਹ ਯੂਨੀਵਰਸਿਟੀ ਨੂੰ ਭੇਜੇਗਾ। ਇਹ 30 ਨੰਬਰ ਹੈ, ਉਹ 120 ਨੰਬਰਾਂ ਨਾਲ ਜੁੜ ਜਾਣਗੇ, ਕੁੱਲ 150 ਨੰਬਰ। ਅਗਰ ਤੁਸੀਂ ਸਹੀ ਤਰੀਕੇ ਨਾਲ ਤਿਆਰੀ ਕਰਦੇ ਹੋ ਤਾਂ ਇਸ ਵਾਰ ਜਿਹੜਾ ਨੰਬਰਾਂ ਦਾ ਫਾਇਦਾ ਹੈ, ਉਹ ਹੋ ਸਕਦਾ ਹੈ, ਕਿਉਂਕਿ ਆ ਪਿਛਲੀ ਵਾਰ ਤੋਂ ਹੀ ਲਾਗੂ ਕੀਤਾ ਹੈ, ਤਾਂ ਕਾਫੀ ਜੋ ਫਾਇਦਾ ਹੈ ਉਹ ਵਿਦਿਆਰਥੀਆਂ ਨੂੰ ਹੋਵੇਗਾ। ਹੁਣ ਆਪਾਂ ਪਾਠਕ੍ਰਮ ਦੀ ਗੱਲ ਕਰੀਏ ਕਿ BA ਸਮੈਸਟਰ ਪਹਿਲਾ, ਉਸ ਦੇ ਅੰਦਰ ਜੋ ਪਾਠਕ੍ਰਮ ਹੈ ਉਹ ਕਿਸ ਤਰ੍ਹਾਂ ਦਾ ਹੈ। ਯੂਨਿਟਾਂ 5 ਹੈਗੀਆਂ। ਆ ਤੁਹਾਡੇ ਸਾਹਮਣੇ ਪਾਠਕ੍ਰਮ ਹੈ, 5 ਯੂਨਿਟਾਂ। ਕਾਵਿ ਸੰਗ੍ਰਹਿ ਸ਼ਬਦ ਸਵੇਰਾ, ਸੰਪਾਦਿਤ ਪੁਸਤਕ ਡਾਕਟਰ ਹਰਭਜਨ ਸਿੰਘ ਦੁਆਰਾ। ਇਹਦੇ ਵਿੱਚ ਸ਼ਾਮਲ ਕਵੀਆਂ ਦੀਆਂ ਰਚਨਾਵਾਂ, ਕਵਿਤਾਵਾਂ ਦੀ ਪ੍ਰਸੰਗ ਸਹਿਤ ਵਿਆਖਿਆ, ਕਥਾਨਕ ਸਾਰ, ਵਿਸ਼ਾ ਵਸਤੂ, ਕੇਂਦਰੀ ਭਾਵ। ਕਹਿਣ ਦਾ ਭਾਵ ਕਿ ਅਗਰ ਤੁਹਾਨੂੰ ਉਹਨਾਂ ਕਵਿਤਾਵਾਂ ਦਾ ਅਰਥ ਆਂਦਾ ਹੈ ਤਾਂ ਤੁਸੀਂ ਕੀ ਕਰ ਸਕਦੇ ਹੋ? ਪ੍ਰਸੰਗ ਸਹਿਤ ਵਿਆਖਿਆ ਵੀ ਕਰ ਸਕਦੇ ਹੋ, ਉਹਦਾ ਸਾਰ ਵੀ ਦੱਸ ਸਕਦੇ ਹੋ, ਵਿਸ਼ਾ ਵਸਤੂ ਤੇ ਆਧਾਰਿਤ ਕੋਈ ਪ੍ਰਸ਼ਨ ਆਂਦਾ ਉਹ ਵੀ ਕਰ ਸਕਦੇ ਹੋ, ਕੇਂਦਰੀ ਭਾਵ ਹੈ ਜਿਹੜਾ ਉਹ ਵੀ ਲਿਖ ਸਕਦੇ ਹੋ। ਇਹ ਜੋ ਹੈ ਪਹਿਲੀ ਤੇ ਦੂਜੀ ਯੂਨਿਟ ਹੈ। ਤੀਜੀ ਯੂਨਿਟ ਕਾਵਿ ਸੰਗ੍ਰਹਿ ਸ਼ਬਦ ਸਵੇਰਾ ਵਿੱਚ ਸ਼ਾਮਲ ਕਵੀਆਂ ਦਾ ਜੀਵਨ, ਸਾਹਿਤ ਯੋਗਦਾਨ ਅਤੇ ਕਾਵਿ ਕਲਾ। ਇਸ ਨੂੰ ਧਿਆਨ ਰੱਖਣਾ ਹੈ, ਜੀਵਨ ਬਾਰੇ, ਉਹਨਾਂ ਦਾ ਸਾਹਿਤਕ ਯੋਗਦਾਨ ਕੀ ਸੀ ਉਸ ਬਾਰੇ ਅਤੇ ਕਾਵਿ ਕਲਾ ਤੋਂ ਸੰਬੰਧਿਤ ਪ੍ਰਸ਼ਨ ਹੈ ਉਹ ਪੁੱਛੇ ਜਾਣਗੇ। ਹੁਣ ਚੌਥੀ ਯੂਨਿਟ ਦੀ ਗੱਲ ਕਰੀਏ, ਪਹਿਲੀਆਂ ਤਿੰਨ ਯੂਨਿਟਾਂ ਨੇ ਉਹ ਸ਼ਬਦ ਸਵੇਰਾ ਕਿਤਾਬ ਤੋਂ ਸੰਬੰਧਿਤ ਹੈ, ਧਿਆਨ ਰੱਖਿਓ, ਪਹਿਲੀਆਂ ਤਿੰਨ ਯੂਨਿਟਾਂ। ਚੌਥੀ ਯੂਨਿਟ ਇਤਿਹਾਸ ਤੋਂ ਸੰਬੰਧਿਤ ਹੈ ਔਰ ਇਸ ਦੇ ਅੰਦਰ 1500 ਈਸਵੀ ਤੋਂ ਲੈ ਕੇ 1700 ਈਸਵੀ ਤੱਕ ਪੰਜਾਬੀ ਸਾਹਿਤ ਚ ਉਪਜੀਆਂ ਧਾਰਾਵਾਂ, ਸਿਰਫ ਇਹੀ ਧਾਰਾਵਾਂ ਕਰਨੀਆਂ ਨੇ, ਜਿਵੇਂ ਗੁਰਮਤਿ ਕਾਵਿ ਧਾਰਾ, ਸੂਫੀ ਕਾਵਿ ਧਾਰਾ, ਕਿੱਸਾ ਕਾਵਿ ਧਾਰਾ, ਵੀਰ ਰਸੀ ਕਾਵਿ ਧਾਰਾ। ਇਹ ਚਾਰ ਕਾਵਿ ਧਾਰਾ ਜੋ 1500 ਤੋਂ ਲੈ ਕੇ 1700 ਈਸਵੀ ਤੱਕ ਸੀ, ਉਹਨਾਂ ਨੂੰ ਹੀ ਕਰਨੀ ਹੈ, ਬਾਕੀ ਨਹੀਂ ਕਰਨੀ ਹੈ।
ਗੁਰੂ ਨਾਨਕ ਕਾਲ ਇੱਕ ਸੁਨਹਿਰੀ ਕਾਲ, ਗੁਰੂ ਗ੍ਰੰਥ ਸਾਹਿਬ ਦੀ ਮੁੱਢਲੀ ਜਾਣ ਪਛਾਣ, ਇਹ ਚੌਥੀ ਯੂਨਿਟ ਦੇ ਅੰਦਰ ਹੈ, ਇਹ ਤੁਸੀਂ ਕਰਨਾ ਹੈ। ਪੰਜਵੀਂ ਯੂਨਿਟ ਦੇ ਵਿੱਚ ਵਿਆਕਰਣ ਤੋਂ ਸੰਬੰਧਿਤ ਹੈ, ਅਸ਼ੁੱਧ ਸ਼ਬਦਾਂ ਤੋਂ ਸ਼ੁੱਧ ਸ਼ਬਦ ਬਣਾਉਣੇ, ਸਮਾਨਾਰਥਕ ਸ਼ਬਦ, ਬਹੁਅਰਥਕ ਸ਼ਬਦ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਵਿਰੋਧੀ ਸ਼ਬਦ, ਅਗੇਤਰ ਪਿਛੇਤਰ ਅਤੇ ਹਿੰਦੀ ਸਤਰਾਂ ਦਾ ਪੰਜਾਬੀ ਅਨੁਵਾਦ। ਇਹ ਜੋ ਗੱਲਾਂ ਨੇ BA ਸਮੈਸਟਰ ਫਸਟ ਦਾ ਇਹ ਪਾਠਕ੍ਰਮ ਹੈਗਾ। ਤੁਸੀਂ ਇਸ ਪਾਠਕ੍ਰਮ ਨੂੰ ਧਿਆਨ 'ਚ ਰੱਖਣਾ ਹੈ ਔਰ ਆਪਣੇ ਤਿਆਰੀ ਕਰਕੇ ਵਧੀਆ ਪੇਪਰ ਦੇਣਾ ਹੈਗਾ।